ਹਾਂਜੀ ਪਿਆਰੇ ਸਾਥੀਓ, ਅੱਜ ਆਪਾਂ ਚਰਚਾ ਕਰਨ ਜਾ ਰਹੇ ਹਾਂ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ ਕਿਤਾਬ ਬਾਰੇ। ਇਹ ਕਿਤਾਬ ਜਿਹੜੀ ਕਿ ਪ੍ਰਸਿੱਧ ਲੇਖਕ ਡਾ ਜੋਸੇਫ਼ ਮਰਫ਼ੀ ਜੀ ਦੀ ਲਿਖੀ ਹੋਈ ਕਿਤਾਬ ਹੈ। ਅੱਜ ਆਪਾਂ ਇਸ ਕਿਤਾਬ ਦੇ ਕੁਝ ਪੰਨੇ ਪੜ੍ਹਾਂਗੇ, ਜਿਵੇਂ ਕਿ ਇਸ ਕਿਤਾਬ ਦਾ ਪਹਿਲਾ ਭਾਗ ਹੈ, ਤੁਹਾਡੇ ਅੰਦਰ ਬਹੁਤ ਵੱਡਾ ਖਜ਼ਾਨਾ ਹੈ। ਤੁਹਾਡੇ ਅੰਦਰ ਬਹੁਤ ਵੱਡਾ ਖਜ਼ਾਨਾ ਹੈ, ਉਸ ਨੂੰ ਹਾਸਲ ਕਰਨ ਲਈ ਤੁਹਾਨੂੰ ਬਸ ਆਪਣੇ ਮਨ ਦੀਆਂ ਅੱਖਾਂ ਖੋਲ੍ਹ ਕੇ ਉਸ ਨੂੰ ਦੇਖਣਾ ਹੀ ਹੈ। ਤੁਹਾਡੇ ਅੰਦਰ ਰਹਿਮਤਾਂ ਦਾ ਅਤੁੱਲ ਭੰਡਾਰ ਹੈ, ਜਿਸ ਵਿੱਚੋਂ ਤੁਸੀਂ ਸੁਖਮਈ, ਸਮਰਿੱਧ ਤੇ ਆਨੰਦ ਭਰਪੂਰ ਜੀਵਨ ਜਿਉਣ ਲਈ ਲੋੜੀਂਦੀ ਹਰ ਚੀਜ਼ ਕੱਢ ਸਕਦੇ ਹੋ। ਕਈ ਲੋਕ ਆਪਣੀ ਸੰਭਾਵਨਾ ਨੂੰ ਇਸ ਲਈ ਨਹੀਂ ਜਾਣ ਪਾਉਂਦੇ ਕਿਉਂਕਿ ਉਹਨਾਂ ਨੂੰ ਆਪਣੇ ਅੰਦਰ ਮੌਜੂਦ ਅਸੀਮ ਗਿਆਨ ਤੇ ਆਨੰਦ ਪ੍ਰੇਮ ਦੇ ਭੰਡਾਰ ਦਾ ਪਤਾ ਹੀ ਨਹੀਂ ਹੁੰਦਾ, ਜਦ ਕਿ ਸੱਚ ਤਾਂ ਇਹ ਹੈ ਕਿ ਇਸ ਵਿੱਚੋਂ ਤੁਸੀਂ ਆਪਣੇ ਮਨ ਭਾਉਂਦੀ ਚੀਜ਼ ਕੱਢ ਸਕਦੇ ਹੋ। ਲੋਹੇ ਦਾ ਚੁੰਬਕੀ ਟੁਕੜਾ ਆਪਣੇ ਭਾਰ ਤੋਂ 12 ਗੁਣਾ ਜ਼ਿਆਦਾ ਵਜ਼ਨ ਚੁੱਕ ਸਕਦਾ ਹੈ, ਲੇਕਿਨ ਜੇਕਰ ਤੁਸੀਂ ਉਸਦੇ ਚੁੰਬਕੀ ਗੁਣ ਨੂੰ ਹਟਾ ਦਿਓ ਤਾਂ ਇਹ ਇੱਕ ਖੰਭ ਵੀ ਨਹੀਂ ਚੁੱਕ ਸਕਦਾ। ਇਸੇ ਤਰ੍ਹਾਂ ਲੋਕੀ ਵੀ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਉਹ ਜਿਹੜੇ ਕਿ ਚੁੰਬਕੀ ਹੁੰਦੇ ਹਨ, ਉਹ ਆਤਮ ਵਿਸ਼ਵਾਸ ਤੇ ਆਸਥਾ ਨਾਲ ਭਰਪੂਰ ਹੁੰਦੇ ਹਨ। ਉਹ ਜਾਣਦੇ ਹਨ ਕਿ ਸਫਲ ਹੋਣ। ਦੂਜੀ ਤਰ੍ਹਾਂ ਦੇ ਲੋਕ ਉਹ ਹੁੰਦੇ ਹਨ ਜਿਨ੍ਹਾਂ ਵਿੱਚ ਚੁੰਬਕੀ ਗੁਣ ਨਹੀਂ ਹੁੰਦੇ। ਉਹ ਬੜੀ ਤਾਦਾਦ ਵਿੱਚ ਹੁੰਦੇ ਹਨ। ਉਹ ਡਰ ਤੇ ਸ਼ੰਕਾਵਾਂ ਨਾਲ ਲਬਰੇਜ਼ ਹੁੰਦੇ ਹਨ। ਸਮਾਂ ਆਉਣ 'ਤੇ ਉਹ ਕਹਿੰਦੇ ਹਨ, ਜੇ ਮੈਂ ਸਫਲ ਨਹੀਂ ਹੋਇਆ ਤਾਂ ਕੀ ਹੋਵੇਗਾ? ਕਿਤੇ ਮੇਰਾ ਪੈਸਾ ਡੁੱਬ ਨਾ ਜਾਵੇ, ਲੋਕੀ ਮੇਰਾ ਹਾਸਾ ਉਡਾਉਣਗੇ। ਇਸ ਤਰ੍ਹਾਂ ਦੇ ਲੋਕ ਜ਼ਿੰਦਗੀ ਵਿੱਚ ਜ਼ਿਆਦਾ ਅੱਗੇ ਨਹੀਂ ਵਧ ਪਾਉਂਦੇ। ਉਹਨਾਂ ਦਾ ਡਰ ਹੀ ਉਹਨਾਂ ਨੂੰ ਉਸੇ ਥਾਂ ਰੋਕੇ ਰੱਖਦਾ ਜਿੱਥੇ ਉਹ ਹਨ। ਤੁਸੀਂ ਚੁੰਬਕੀ ਵਿਅਕਤੀ ਬਣ ਸਕਦੇ ਹੋ, ਬਸ਼ਰਤੇ ਤੁਸੀਂ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਸਮਝ ਲਓ ਅਤੇ ਉਸ ਉੱਤੇ ਅਮਲ ਕਰਨ ਲੱਗੋ। ਇਤਿਹਾਸ ਦਾ ਸਭ ਤੋਂ ਵੱਡਾ ਰਹੱਸ। ਮੰਨ ਲਓ ਕੋਈ ਤੁਹਾਡੇ ਕੋਲ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਪੁੱਛੇ ਤਾਂ ਤੁਸੀਂ ਕੀ ਜਵਾਬ ਦਿਓਗੇ? ਪਰਮਾਣੂ ਊਰਜਾ? ਗ੍ਰਹਿਆਂ 'ਤੇ ਪੁੱਜੇ ਪੁਲਾੜ ਯਾਨ? ਬਲੈਕ ਹੋਲ? ਨਹੀਂ, ਇਹਨਾਂ ਵਿੱਚੋਂ ਕੁਝ ਨਹੀਂ। ਤਾਂ ਫਿਰ ਸਭ ਤੋਂ ਵੱਡਾ ਰਹੱਸ ਕੀ ਹੈ? ਇਨਸਾਨ ਇਸ ਨੂੰ ਕਿੱਥੇ ਲੱਭ ਸਕਦਾ ਹੈ? ਇਸ ਨੂੰ ਕਿਵੇਂ ਸਮਝਿਆ ਜਾ ਸਕਦਾ ਹੈ? ਅਤੇ ਇਸ ਤੋਂ ਫਾਇਦਾ ਕਿਵੇਂ ਲਿਆ ਜਾ ਸਕਦਾ ਹੈ? ਜਵਾਬ ਬਹੁਤ ਸੌਖਾ ਹੈ। ਇਹ ਰਹੱਸ ਹੈ ਕਿ ਤੁਹਾਡੇ ਅਵਚੇਤਨ ਮਨ ਵਿੱਚ ਪ੍ਰਾਪਤ ਹੋਣ ਵਾਲੀ ਅਦਭੁਤ ਚਮਤਕਾਰੀ ਸ਼ਕਤੀ। ਇਹ ਉਹ ਅੰਤਲੀ ਜਗ੍ਹਾ ਹੈ ਜਿੱਥੇ ਜ਼ਿਆਦਾਤਰ ਲੋਕ ਇਸ ਦੀ ਭਾਲ ਕਰਦੇ ਹਨ। ਇਸੇ ਕਾਰਨ ਇਹ ਰਹੱਸ ਬਹੁਤ ਘੱਟ ਲੋਕਾਂ ਨੂੰ ਪਤਾ ਚੱਲ ਪਾਉਂਦਾ ਹੈ।
ਤੁਹਾਡੇ ਅਵਚੇਤਨ ਮਨ ਦੀ ਅਦਭੁਤ ਸ਼ਕਤੀ। ਅਵਚੇਤਨ ਮਨ ਦੀ ਛੁਪੀ ਹੋਈ ਸ਼ਕਤੀ ਦਾ ਪ੍ਰਯੋਗ ਕਰਨਾ ਸਿੱਖ ਕੇ ਤੁਸੀਂ ਆਪਣੇ ਜੀਵਨ ਵਿੱਚ ਜ਼ਿਆਦਾ ਸ਼ਕਤੀ, ਦੌਲਤ, ਸਿਹਤ, ਖੁਸ਼ੀ ਤੇ ਆਨੰਦ ਪਾ ਸਕਦੇ ਹੋ। ਤੁਹਾਨੂੰ ਇਸ ਸ਼ਕਤੀ ਨੂੰ ਹਾਸਲ ਕਰਨ ਦੀ ਲੋੜ ਨਹੀਂ ਹੈ, ਇਹ ਤਾਂ ਤੁਹਾਡੇ ਵਿੱਚ ਪਹਿਲਾਂ ਤੋਂ ਹੀ ਹੈ। ਬਹਿਰਹਾਲ ਤੁਹਾਨੂੰ ਇਹ ਸਿੱਖਣਾ ਹੋਵੇਗਾ ਕਿ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਇਸ ਨੂੰ ਇਸਤੇਮਾਲ ਕਿਵੇਂ ਕੀਤਾ ਜਾਂਦਾ ਹੈ, ਤੁਹਾਨੂੰ ਇਸ ਨੂੰ ਸਮਝਣਾ ਹੀ ਹੋਵੇਗਾ ਤਾਂ ਕਿ ਤੁਸੀਂ ਆਪਣੇ ਜੀਵਨ ਦੇ ਸਾਰੇ ਪਹਿਲੂਆਂ ਵਿੱਚ ਇਸ ਦਾ ਪ੍ਰਯੋਗ ਕਰ ਸਕੋ। ਜੇਕਰ ਤੁਸੀਂ ਇਸ ਪੁਸਤਕ ਵਿੱਚ ਦਿੱਤੀਆਂ ਸੌਖੀਆਂ ਤਕਨੀਕਾਂ ਤੇ ਪ੍ਰਕਿਰਿਆਵਾਂ ਦਾ ਪਾਲਣ ਕਰੋਗੇ ਤਾਂ ਤੁਹਾਨੂੰ ਲੋੜੀਂਦੀ ਜਾਣਕਾਰੀ ਅਤੇ ਸਮਝ ਮਿਲ ਜਾਵੇਗੀ। ਇੱਕ ਨਵਾਂ ਪ੍ਰਕਾਸ਼ ਤੁਹਾਨੂੰ ਪ੍ਰੇਰਿਤ ਕਰੇਗਾ। ਤੁਸੀਂ ਇੱਕ ਨਵੀਂ ਸ਼ਕਤੀ ਉਤਪੰਨ ਕਰ ਸਕਦੇ ਹੋ, ਜਿਸ ਦੀ ਬਦੌਲਤ ਤੁਸੀਂ ਆਪਣੀ ਸਾਰੀਆਂ ਆਸ਼ਾਵਾਂ ਤੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹੋ। ਇਸੇ ਵਕਤ ਫੈਸਲਾ ਕਰ ਲਓ ਕਿ ਤੁਸੀਂ ਆਪਣੇ ਜੀਵਨ ਨੂੰ ਪਹਿਲਾਂ ਤੋਂ ਜ਼ਿਆਦਾ ਵਿਆਪਕ, ਮਹਾਨ, ਸਮਰਿੱਧ ਤੇ ਸ਼ਾਨਦਾਰ ਬਣਾਓਗੇ। ਤੁਹਾਡੇ ਅਵਚੇਤਨ ਦੀ ਡੂੰਘਾਈ ਵਿੱਚ ਸਾਰੀਆਂ ਲੋੜੀਂਦੀਆਂ ਚੀਜ਼ਾਂ ਬਾਰੇ ਅਸੀਮ ਗਿਆਨ, ਸ਼ਕਤੀ ਤੇ ਆਪੂਰਤੀ ਦਾ ਭੰਡਾਰ ਹੈ। ਤੁਹਾਡਾ ਅਵਚੇਤਨ ਮਨ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਤੁਸੀਂ ਇਸ ਨੂੰ ਵਿਕਸਿਤ ਕਰੋ ਅਤੇ ਅਭਿਵਿਅਕਤੀ ਦਿਓ। ਜੇਕਰ ਤੁਸੀਂ ਆਪਣੇ ਅਵਚੇਤਨ ਮਨ ਦੀ ਸਮਰੱਥਾ ਨੂੰ ਪਛਾਣ ਲਓ ਤਾਂ ਤੁਹਾਡੀ ਆਸਾਂ ਬਾਹਰੀ ਜਗਤ ਵਿੱਚ ਸਾਕਾਰ ਹੋ ਸਕਦੀਆਂ ਹਨ। ਜੇਕਰ ਤੁਸੀਂ ਖੁੱਲ੍ਹੇ ਦਿਮਾਗ ਦੇ ਅਤੇ ਗ੍ਰਹਿਣਸ਼ੀਲ ਹੋ ਤਾਂ ਤੁਹਾਡੇ ਅਵਚੇਤਨ ਮਨ ਵਿੱਚ ਮੌਜੂਦ ਅਸੀਮ ਗਿਆਨ ਤੁਹਾਨੂੰ ਹਰ ਉਹ ਚੀਜ਼ ਦੱਸ ਸਕਦਾ ਹੈ ਜਿਸ ਦੀ ਤੁਹਾਨੂੰ ਕਦੇ ਵੀ ਕਿਤੇ ਵੀ ਲੋੜ ਹੋਵੇ। ਤੁਹਾਨੂੰ ਇੱਕ ਨਵਾਂ ਵਿਚਾਰ ਪਾ ਸਕਦੇ ਹੋ। ਤੁਸੀਂ ਇੱਕ ਨਵਾਂ ਵਿਚਾਰ ਪਾ ਸਕਦੇ ਹੋ, ਨਵੀਂ ਕਾਢ ਕੱਢ ਸਕਦੇ ਹੋ, ਅਵਿਸ਼ਕਾਰ ਕਰ ਸਕਦੇ ਹੋ, ਨਵੀਆਂ ਕਲਾਕ੍ਰਿਤੀਆਂ ਬਣਾ ਸਕਦੇ ਹੋ। ਤੁਹਾਡੇ ਅਵਚੇਤਨ ਦਾ ਅਸੀਮ ਗਿਆਨ ਤੁਹਾਨੂੰ ਅਚਰਜਪੂਰਨ ਨਵੀਆਂ ਜਾਣਕਾਰੀਆਂ ਦੇ ਸਕਦਾ ਹੈ। ਇਸ ਨੂੰ ਆਪਣੇ ਸਾਹਮਣੇ ਪ੍ਰਗਟ ਹੋਣ ਦਿਓ। ਇਹ ਤੁਹਾਡੇ ਜੀਵਨ ਵਿੱਚ ਆਦਰਸ਼ ਅਭਿਵਿਅਕਤੀ ਅਤੇ ਸਹੀ ਜਗ੍ਹਾ ਦਾ ਰਾਹ ਖੋਲ੍ਹ ਦੇਵੇਗਾ। ਤੁਹਾਡੇ ਅਵਚੇਤਨ ਮਨ ਦੀ ਬੁੱਧੀਮਾਨੀ ਨਾਲ ਤੁਸੀਂ ਆਦਰਸ਼ ਜੀਵਨ ਸਾਥੀ ਨੂੰ ਆਕਰਸ਼ਿਤ ਕਰ ਸਕਦੇ ਹੋ, ਸਹੀ ਬਿਜ਼ਨਸ ਪਾਰਟਨਰ ਜਾਂ ਸਹਿਯੋਗੀ ਨੂੰ ਵੀ। ਇਹ ਤੁਹਾਨੂੰ ਦੌਲਤਮੰਦ ਬਣਨ ਦਾ ਰਾਹ ਦੱਸ ਸਕਦੀ ਹੈ। ਇਹ ਤੁਹਾਨੂੰ ਵਿੱਤੀ ਤੌਰ 'ਤੇ ਆਜ਼ਾਦ ਵੀ ਬਣਾ ਸਕਦੀ ਹੈ, ਤਾਂ ਜੋ ਤੁਸੀਂ ਆਪਣੀ ਦਿਲੀ ਇੱਛਾ ਅਨੁਸਾਰ ਬਣੋ, ਕਰੋ ਅਤੇ ਰਹੋ। ਵਿਚਾਰ, ਭਾਵਨਾ, ਸ਼ਕਤੀ, ਪ੍ਰਕਾਸ਼, ਪ੍ਰੇਮ ਅਤੇ ਸੁੰਦਰਤਾ ਦੇ ਇਸ ਆਂਤਰਿਕ ਜਗਤ ਨੂੰ ਲੱਭਣਾ ਤੁਹਾਡਾ ਬੁਨਿਆਦੀ ਅਧਿਕਾਰ ਹੈ। ਇਹ ਸ਼ਕਤੀਆਂ ਅਦ੍ਰਿਸ਼ ਲੇਕਿਨ ਬਹੁਤ ਸ਼ਕਤੀਸ਼ਾਲੀ ਹਨ।
ਤੁਹਾਡੇ ਅਵਚੇਤਨ ਮਨ ਵਿੱਚ ਹਰ ਸਮੱਸਿਆ ਦਾ ਸਮਾਧਾਨ, ਹਰ ਨਤੀਜੇ ਦਾ ਕਾਰਨ ਹੁੰਦਾ ਹੈ। ਤੁਸੀਂ ਜਦੋਂ ਇਹਨਾਂ ਛੁਪੀਆਂ ਹੋਈਆਂ ਸ਼ਕਤੀਆਂ ਦਾ ਪ੍ਰਯੋਗ ਕਰਨਾ ਸਿੱਖ ਲਵੋਗੇ ਤਾਂ ਤੁਹਾਨੂੰ ਬਹੁਲਤਾ, ਸੁਰੱਖਿਆ, ਖੁਸ਼ੀ ਅਤੇ ਨਿਯੰਤਰਣ ਵਧਾਉਣ ਵਾਸਤੇ ਲੋੜੀਂਦੀ ਸ਼ਕਤੀ ਤੇ ਬੁੱਧੀਮਾਨੀ ਮਿਲ ਜਾਵੇਗੀ। ਮੈਂ ਆਪ ਅਵਚੇਤਨ ਦੀ ਸ਼ਕਤੀ ਨੂੰ ਦੇਖਿਆ ਹੈ। ਇਸ ਦੀ ਸ਼ਕਤੀ ਨਾਲ ਮੈਂ ਆਪ ਅਪਾਹਜਾਂ ਨੂੰ ਪੂਰਨ ਸਿਹਤਮੰਦ ਹੁੰਦੇ ਦੇਖਿਆ ਹੈ। ਅਵਚੇਤਨ ਮਨ ਦੇ ਸਹਾਰੇ ਉਹਨਾਂ ਨੇ ਖੁਸ਼ੀ, ਸਿਹਤ ਅਤੇ ਆਨੰਦ ਦੀਆਂ ਭਾਵਨਾਵਾਂ ਨੂੰ ਹਕੀਕਤ ਵਿੱਚ ਬਦਲਿਆ। ਯਕੀਨਨ ਤੁਹਾਡੇ ਅਵਚੇਤਨ ਵਿੱਚ ਇਹੋ ਜਿਹੀ ਚਮਤਕਾਰੀ ਉਪਚਾਰਕ ਸ਼ਕਤੀ ਹੈ ਜਿਹੜੀ ਕਿ ਪਰੇਸ਼ਾਨ ਦਿਮਾਗ, ਟੁੱਟੇ ਹੋਏ ਦਿਲ ਦਾ ਇਲਾਜ ਕਰ ਸਕਦੀ ਹੈ। ਇਹ ਤੁਹਾਡੇ ਮਸਤਿਸ਼ਕ ਦੀ ਜੇਲ੍ਹ ਦਾ ਦਰਵਾਜ਼ਾ ਖੋਲ੍ਹ ਕੇ ਤੁਹਾਨੂੰ ਆਜ਼ਾਦ ਕਰ ਸਕਦੀ ਹੈ। ਇਹ ਤੁਹਾਨੂੰ ਹਰ ਤਰ੍ਹਾਂ ਦੇ ਭੌਤਿਕ ਤੇ ਸਰੀਰਕ ਬੰਧਨਾਂ ਤੋਂ ਮੁਕਤ ਕਰ ਸਕਦੀ ਹੈ। ਕਾਰਜਕਾਰੀ ਆਧਾਰ ਦੀ ਲੋੜ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਪ੍ਰਗਤੀ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਲਈ ਪਹਿਲਾ ਤੇ ਲੋੜੀਂਦਾ ਕਦਮ ਹੈ, ਤੁਹਾਨੂੰ ਇੱਕ ਸਦੀਵੀ ਕਾਰਜਕਾਰੀ ਆਧਾਰ ਦਾ ਪਤਾ ਲਾਉਣਾ ਹੋਵੇਗਾ। ਆਪਣੇ ਅਵਚੇਤਨ ਮਨ ਦੀ ਕਾਰਜ-ਵਿਧੀ ਵਿੱਚ ਨਿਪੁੰਨ ਬਣਨ ਲਈ ਤੁਹਾਨੂੰ ਇਸ ਦੇ ਸਿਧਾਂਤਾਂ ਨੂੰ ਸਮਝਣਾ ਹੋਵੇਗਾ। ਤਦੋਂ ਹੀ ਤੁਸੀਂ ਇਸ ਦੀਆਂ ਸ਼ਕਤੀਆਂ ਦਾ ਇਸਤੇਮਾਲ ਕਰਨ ਸਮੇਂ ਜਾਣ ਪਾਵੋਗੇ ਕਿ ਤੁਹਾਨੂੰ ਕਿਹੜੇ ਨਤੀਜੇ ਮਿਲਣਗੇ। ਤੁਸੀਂ ਜਿਹੜੇ ਵਿਸ਼ੇਸ਼ ਨਿਸ਼ਾਨਿਆਂ ਨੂੰ ਹਾਸਲ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਤੁਸੀਂ ਇਹਨਾਂ ਸ਼ਕਤੀਆਂ ਦੀ ਮਦਦ ਨਾਲ ਸਾਕਾਰ ਕਰ ਸਕਦੇ ਹੋ। ਕਈ ਸਾਲਾਂ ਤੱਕ ਮੈਂ ਕੈਮਿਸਟ ਦਾ ਕੰਮ ਕੀਤਾ। ਆਪਣੇ ਸ਼ੁਰੂਆਤੀ ਦੌਰ ਵਿੱਚ ਮੈਂ ਸਿੱਖਿਆ ਕਿ ਜਦੋਂ ਤੁਸੀਂ ਹਾਈਡਰੋਜਨ ਦੇ ਦੋ ਪਰਮਾਣੂਆਂ ਅਤੇ ਆਕਸੀਜਨ ਦੇ ਇੱਕ ਪਰਮਾਣੂ ਨੂੰ ਮਿਲਾਉਂਦੇ ਹੋ ਤਾਂ ਨਤੀਜੇ ਵਜੋਂ ਹਮੇਸ਼ਾ ਪਾਣੀ ਹੁੰਦਾ ਹੈ। ਕਦੇ-ਕਦਾਈਂ ਜਾਂ ਅਕਸਰ ਨਹੀਂ, ਹਮੇਸ਼ਾ। ਤੁਸੀਂ ਆਕਸੀਜਨ ਦੇ ਇੱਕ ਪਰਮਾਣੂ ਅਤੇ ਕਾਰਬਨ ਦੇ ਇੱਕ ਪਰਮਾਣੂ ਨੂੰ ਮਿਲਾਉਂਦੇ ਹੋ ਤਾਂ ਕਾਰਬਨ ਮੋਨੋਆਕਸਾਈਡ ਨਾਂ ਦੀ ਜ਼ਹਿਰੀਲੀ ਗੈਸ ਉਤਪੰਨ ਹੁੰਦੀ ਹੈ। ਲੇਕਿਨ ਜੇਕਰ ਤੁਸੀਂ ਆਕਸੀਜਨ ਦਾ ਇੱਕ ਹੋਰ ਪਰਮਾਣੂ ਜੋੜ ਦਿੰਦੇ ਹੋ ਤਾਂ ਤੁਹਾਨੂੰ ਕਾਰਬਨ ਡਾਈਆਕਸਾਈਡ ਮਿਲ ਜਾਂਦੀ ਹੈ, ਜਿਹੜੀ ਪ੍ਰਾਣੀਆਂ ਲਈ ਹਾਨੀ ਰਹਿਤ ਤੇ ਪੌਦਿਆਂ ਲਈ ਜੀਵਨਦਾਈ ਹੁੰਦੀ ਹੈ। ਇਹ ਸਦੀਵੀ ਅਤੇ ਨਾ ਬਦਲਣ ਵਾਲੇ ਤੱਥ ਹਨ। ਇਹਨਾਂ ਨੂੰ ਅਸੀਂ ਸਿਧਾਂਤ ਕਹਿੰਦੇ ਹਾਂ। ਕੰਮ ਕਰਨ ਦੀ ਦ੍ਰਿਸ਼ਟੀ ਨਾਲ ਤੁਹਾਡੇ ਅਵਚੇਤਨ ਮਨ ਦੇ ਸਿਧਾਂਤ ਕੈਮਿਸਟਰੀ, ਫਿਜ਼ਿਕਸ ਅਤੇ ਗਣਿਤ ਦੇ ਸਿਧਾਂਤਾਂ ਤੋਂ ਵੱਖਰੇ ਨਹੀਂ ਹਨ। ਜੇਕਰ ਤੁਸੀਂ ਰਸਾਇਣਿਕ ਜਾਂ ਭੌਤਿਕ ਸ਼ਕਤੀਆਂ ਦਾ ਪ੍ਰਯੋਗ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਨਾਂ ਖੇਤਰਾਂ ਦੇ ਸਿਧਾਂਤਾਂ ਨੂੰ ਸਿੱਖਣਾ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਅਵਚੇਤਨ ਮਨ ਦੀ ਸ਼ਕਤੀ ਦਾ ਪ੍ਰਯੋਗ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦੇ ਸਿਧਾਂਤਾਂ ਨੂੰ ਸਿੱਖਣਾ ਹੋਵੇਗਾ। ਆਮ ਤੌਰ 'ਤੇ ਇਸ ਸਿਧਾਂਤ ਨੂੰ ਸਾਰੇ ਸਵੀਕਾਰ ਕਰਦੇ ਹਨ।
ਪਾਣੀ ਆਪਣਾ ਸਤਰ ਆਪ ਲੱਭ ਲੈਂਦਾ ਹੈ। ਇਹ ਇੱਕ ਸਦੀਵੀ ਸਿਧਾਂਤ ਹੈ। ਇਹ ਹਰ ਜਗ੍ਹਾ, ਹਰ ਸਮਾਂ ਪਾਣੀ ਅਤੇ ਪਾਣੀ ਵਰਗੇ ਸਾਰੇ ਦਰਵਾਂ ਉੱਤੇ ਲਾਗੂ ਹੁੰਦਾ ਹੈ। ਪ੍ਰਾਚੀਨ ਮਿਸਰ ਦੇ ਲੋਕ ਇਸ ਨੂੰ ਸਿਧਾਂਤ ਜਾਣਦੇ ਸਨ। ਇਸ ਦਾ ਪ੍ਰਯੋਗ ਉਹਨਾਂ ਨੇ ਮਹਾਨ ਪਿਰਾਮਿਡਾਂ ਦੀ ਨੀਂਹ ਨੂੰ ਆਦਰਸ਼ ਰੂਪ ਵਿੱਚ ਸਮਤਲ ਬਣਾਉਣ ਲਈ ਕੀਤਾ ਸੀ। ਅੱਜ ਵੀ ਸਿੰਚਾਈ ਤੰਤਰ ਤੋਂ ਲੈ ਕੇ ਹਾਈਡਰੋ ਇਲੈਕਟ੍ਰਿਕ ਪਾਵਰ ਸਟੇਸ਼ਨ ਬਣਾਉਣ ਵਾਲੇ ਇੰਜੀਨੀਅਰ ਇਸ ਦਾ ਪ੍ਰਯੋਗ ਕਰਦੇ ਹਨ। ਜਾਂ ਇਹ ਸਿਧਾਂਤ ਲਓ, ਗਰਮ ਹੋਣ 'ਤੇ ਪਦਾਰਥ ਫੈਲਦਾ ਹੈ। ਇਹ ਹਰ ਜਗ੍ਹਾ, ਹਰ ਸਮੇਂ ਤੇ ਹਰ ਹਾਲਾਤ ਵਿੱਚ ਸੱਚ ਹੈ। ਜੇਕਰ ਤੁਸੀਂ ਸਟੀਲ ਦੇ ਟੁਕੜੇ ਨੂੰ ਗਰਮ ਕਰੋਗੇ ਤਾਂ ਇਹ ਫੈਲੇਗਾ, ਚਾਹੇ ਇਹ ਸਟੀਲ ਚੀਨ, ਇੰਗਲੈਂਡ, ਭਾਰਤ ਵਿੱਚ ਹੋਵੇ ਜਾਂ ਪ੍ਰਿਥਵੀ ਦਾ ਚੱਕਰ ਲਾ ਰਹੇ ਪੁਲਾੜੀ ਯਾਨ ਵਿੱਚ। ਗਰਮ ਹੋਣ 'ਤੇ ਪਦਾਰਥ ਫੈਲਦਾ ਹੈ। ਇਹ ਇੱਕ ਸਦੀਵੀ ਸੱਚ ਹੈ। ਇਹ ਵੀ ਇੱਕ ਸੱਚਾਈ ਹੈ ਕਿ ਤੁਸੀਂ ਆਪਣੇ ਅਵਚੇਤਨ ਮਨ ਉੱਤੇ ਜੋ ਛਾਪ ਛੱਡਦੇ ਹੋ, ਉਹ ਹਾਲਾਤ, ਅਨੁਭਵ ਅਤੇ ਘਟਨਾ ਦੇ ਰੂਪ ਵਿੱਚ ਵਿਅਕਤ ਹੁੰਦੀ ਹੈ। ਤੁਹਾਡੀ ਪ੍ਰਾਰਥਨਾ ਦਾ ਜਵਾਬ ਮਿਲਦਾ ਹੈ ਕਿਉਂਕਿ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ ਦਾ ਸਿਧਾਂਤ ਹੈ। ਸਿਧਾਂਤ ਯਾਨੀ ਉਹ ਤਰੀਕਾ ਜਿਸ ਨਾਲ ਕੋਈ ਚੀਜ਼ ਕੰਮ ਕਰਦੀ ਹੈ। ਉਦਾਹਰਣ ਵਜੋਂ, ਬਿਜਲੀ ਦਾ ਇੱਕ ਮਹੱਤਵਪੂਰਨ ਸਿਧਾਂਤ ਇਹ ਹੈ ਕਿ ਇੱਕ ਉੱਚ ਸਮਰੱਥਾ ਤੋਂ ਨਿਮਨ ਸਮਰੱਥਾ ਵੱਲ ਕੰਮ ਕਰਦੀ ਹੈ। ਜਦੋਂ ਤੁਸੀਂ ਬੱਲਬ ਚਾਲੂ ਕਰਦੇ ਹੋ ਜਾਂ ਇਲੈਕਟ੍ਰਿਕ ਸਟੋਵ ਉੱਤੇ ਖਾਣਾ ਪਕਾਉਂਦੇ ਹੋ, ਤਾਂ ਤੁਸੀਂ ਬਿਜਲੀ ਦੇ ਇਸ ਸਿਧਾਂਤ ਨੂੰ ਨਹੀਂ ਬਦਲਦੇ। ਤੁਸੀਂ ਇਸ ਸਿਧਾਂਤ ਦਾ ਲਾਹਾ ਲੈਂਦੇ ਹੋ। ਪ੍ਰਕਿਰਤੀ ਦੇ ਨਾਲ ਸਹਿਯੋਗ ਕਰਕੇ ਤੁਸੀਂ ਅਦਭੁਤ ਖੋਜਾਂ ਅਤੇ ਅਵਿਸ਼ਕਾਰਾਂ ਨੂੰ ਸਾਕਾਰ ਕਰ ਸਕਦੇ ਹੋ, ਜਿਹੜੇ ਮਨੁੱਖਤਾ ਨੂੰ ਅਨੰਤ ਤਰੀਕਿਆਂ ਨਾਲ ਸੁੱਖ ਪ੍ਰਦਾਨ ਕਰਦੇ ਹਨ। ਤੁਹਾਡਾ ਅਵਚੇਤਨ ਮਨ ਸਿਧਾਂਤ ਹੈ। ਇਹ ਵਿਸ਼ਵਾਸ ਦੇ ਨਿਯਮ ਉੱਤੇ ਕੰਮ ਕਰਦਾ ਹੈ। ਤੁਹਾਨੂੰ ਜਾਣਨਾ ਹੋਵੇਗਾ ਕਿ ਵਿਸ਼ਵਾਸ ਕੀ ਹੈ, ਇਹ ਕਿਉਂ ਤੇ ਕਿਵੇਂ ਕੰਮ ਕਰਦਾ ਹੈ। ਬਾਈਬਲ ਸੌਖੇ, ਸਪਸ਼ਟ ਅਤੇ ਸੁੰਦਰ ਤਰੀਕੇ ਨਾਲ ਦੱਸਦੀ ਹੈ। ਜੋ ਵੀ ਇਸ ਪਹਾੜ ਨੂੰ ਕਹੇਗਾ, ਤੁਸੀਂ ਹਟ ਜਾਓ ਅਤੇ ਸਮੁੰਦਰ ਵਿੱਚ ਚਲੇ ਜਾਓ, ਉਹ ਆਪਣੇ ਦਿਲ ਵਿੱਚ ਸ਼ੰਕਾ ਨਹੀਂ ਕਰੇਗਾ, ਬਲਕਿ ਵਿਸ਼ਵਾਸ ਰੱਖੇਗਾ ਕਿ ਉਹ ਜੋ ਕਹਿੰਦਾ ਹੈ ਅਵੱਸ਼ ਹੋਵੇਗਾ, ਤਾਂ ਉਹ ਜੋ ਕਹੇਗਾ ਉਹ ਅਵੱਸ਼ ਹੋਵੇਗਾ। ਤੁਹਾਡੇ ਮਨ ਦਾ ਨਿਯਮ ਵਿਸ਼ਵਾਸ ਦਾ ਨਿਯਮ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਮਨ ਦੀ ਕਾਰਜਵਿਧੀ ਵਿੱਚ ਵਿਸ਼ਵਾਸ ਕਰਨਾ, ਆਪਣੇ ਵਿਸ਼ਵਾਸ 'ਤੇ ਵਿਸ਼ਵਾਸ ਕਰਨਾ। ਆਪਣੇ ਮਨ ਦਾ ਵਿਸ਼ਵਾਸ ਹੋਰ ਕੁਝ ਨਹੀਂ, ਤੁਹਾਡੇ ਮਸਤਿਸ਼ਕ ਦਾ ਵਿਸ਼ਵਾਸ ਵਿਚਾਰ ਹੈ। ਤੁਹਾਡੇ ਅਵਚੇਤਨ ਮਨ ਤੁਹਾਡੇ ਵਿਚਾਰਾਂ ਉੱਤੇ ਪ੍ਰਤੀਕਿਰਿਆ ਕਰਦਾ ਹੈ, ਉਹਨਾਂ ਦੇ ਅਨੁਰੂਪ ਅਨੁਭਵਾਂ, ਕਾਰਜਾਂ, ਘਟਨਾਵਾਂ ਅਤੇ ਹਾਲਾਤਾਂ ਨੂੰ ਉਤਪੰਨ ਕਰ ਦਿੰਦਾ ਹੈ। ਯਾਦ ਰੱਖੋ, ਤੁਹਾਨੂੰ ਸਫਲਤਾ ਉਸ ਚੀਜ਼ ਦੇ ਕਾਰਨ ਨਹੀਂ ਮਿਲਦੀ ਜਿਸ ਵਿੱਚ ਤੁਸੀਂ ਵਿਸ਼ਵਾਸ ਕਰਦੇ ਹੋ। ਸਫਲਤਾ ਤਾਂ ਮਨ ਦੇ ਵਿਸ਼ਵਾਸ ਦੇ ਕਾਰਨ ਮਿਲਦੀ ਹੈ। ਮਾਨਵ ਜਾਤੀ ਨੂੰ ਜਕੜਨ ਵਾਲੇ ਝੂਠੇ ਵਿਸ਼ਵਾਸਾਂ, ਸਲਾਹਾਂ, ਅੰਧ-ਵਿਸ਼ਵਾਸਾਂ ਅਤੇ ਡਰ ਨੂੰ ਸਵੀਕਾਰ ਕਰਨਾ ਬੰਦ ਕਰ ਦਿਓ। ਸਦੀਵੀ ਸੱਚ ਅਤੇ ਜੀਵਨ ਦੀ ਉਹਨਾਂ ਸੱਚਾਈਆਂ ਉੱਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿਓ ਜਿਹੜੇ ਕਦੀ ਵੀ ਨਹੀਂ ਬਦਲਦੇ। ਇਸ ਮੋੜ 'ਤੇ ਪਹੁੰਚਣ ਤੋਂ ਬਾਅਦ ਤੁਸੀਂ ਅੱਗੇ, ਉੱਪਰ ਅਤੇ ਈਸ਼ਵਰ ਵੱਲ ਵਧਣ ਲੱਗੋਗੇ।
ਚੇਤਨ ਅਤੇ ਅਵਚੇਤਨ ਮਨ ਤੁਹਾਡੇ ਮਸਤਿਸ਼ਕ ਦੇ ਦੋ ਤਰਫ਼ਾ ਕਾਰਜਾਂ ਨੂੰ ਜਾਣਨ ਦਾ ਇੱਕ ਅਦਭੁਤ ਤਰੀਕਾ ਹੈ ਕਿ ਤੁਸੀਂ ਇਸ ਨੂੰ ਬਗੀਚਾ ਮੰਨ ਲਵੋ। ਤੁਸੀਂ ਮਾਲੀ ਹੋ। ਤੁਸੀਂ ਆਪਣੇ ਅਵਚੇਤਨ ਮਨ ਵਿੱਚ ਹਰ ਦਿਨ ਵਿਚਾਰ ਦੇ ਬੀਜ ਬੋ ਰਹੇ ਹੋ। ਜ਼ਿਆਦਾਤਰ ਸਮਾਂ ਤੁਹਾਨੂੰ ਇਹ ਅਹਿਸਾਸ ਹੀ ਨਹੀਂ ਹੁੰਦਾ ਕਿ ਤੁਸੀਂ ਇੰਜ ਕਰ ਰਹੇ ਹੋ, ਕਿਉਂਕਿ ਬੀਜ ਤੁਹਾਡੀ ਆਦਤਨ ਸੋਚ 'ਤੇ ਆਧਾਰਿਤ ਹੁੰਦਾ ਹੈ। ਜਿਹੋ ਜਿਹਾ ਤੁਸੀਂ ਆਪਣੇ ਅਵਚੇਤਨ ਮਨ ਵਿੱਚ ਬੀਜਦੇ ਹੋ, ਤੁਹਾਨੂੰ ਆਪਣੇ ਸਰੀਰ ਤੇ ਹਾਲਾਤਾਂ ਵਿੱਚ ਉਹੋ ਜਿਹੀ ਫਸਲ ਕੱਟਣੀ ਪੈਂਦੀ ਹੈ। ਕਲਪਨਾ ਕਰੋ ਕਿ ਤੁਹਾਡਾ ਅਵਚੇਤਨ ਮਨ ਉਪਜਾਊ ਮਿੱਟੀ ਹੈ, ਜਿਹੜਾ ਕਿ ਸਾਰੀ ਤਰ੍ਹਾਂ ਦੇ ਬੀਜਾਂ ਨੂੰ ਪੁੰਗਰਨ ਵਿੱਚ ਮਦਦ ਕਰੇਗੀ, ਚਾਹੇ ਉਹ ਚੰਗੇ ਹੋਣ ਜਾਂ ਮਾੜੇ। ਜੇਕਰ ਤੁਸੀਂ ਕੰਡੇ ਬੀਜਦੇ ਹੋ ਤਾਂ ਕੀ ਤੁਹਾਨੂੰ ਅੰਗੂਰ ਮਿਲ ਸਕਦੇ ਹਨ? ਜੇਕਰ ਤੁਸੀਂ ਕੰਡਿਆਲੀ ਝਾੜੀਆਂ ਬੀਜਦੇ ਹੋ ਤਾਂ ਕੀ ਤੁਹਾਨੂੰ ਅੰਜੀਰ ਦੀ ਫਸਲ ਮਿਲ ਸਕਦੀ ਹੈ? ਹਰ ਵਿਚਾਰ ਇੱਕ ਕਾਰਨ ਹੈ ਅਤੇ ਹਰ ਹਾਲਾਤ ਇੱਕ ਨਤੀਜਾ ਹੈ। ਇਹ ਕਾਰਨਾਂ ਕਰਕੇ ਇਹ ਲਾਜ਼ਮੀ ਹੈ ਕਿ ਤੁਸੀਂ ਆਪਣੇ ਵਿਚਾਰਾਂ 'ਤੇ ਕਾਬੂ ਰੱਖੋ। ਸਿਰਫ਼ ਇਸੇ ਤਰ੍ਹਾਂ ਹੀ ਇੱਛਤ ਹਾਲਾਤ ਮਿਲ ਸਕਦੇ ਹਨ। ਇਸੇ ਵੇਲੇ ਸ਼ਾਂਤੀ, ਖੁਸ਼ੀ, ਸਹੀ ਕੰਮ, ਸਦਭਾਵਨਾ ਅਤੇ ਸਮਰਿੱਧੀ ਦੇ ਵਿਚਾਰਾਂ ਦੇ ਬੀਜ ਬੀਜਣੇ ਸ਼ੁਰੂ ਕਰ ਦਿਓ। ਸ਼ਾਂਤੀ ਅਤੇ ਵਿਸ਼ਵਾਸ ਨਾਲ ਇਹਨਾਂ ਚੀਜ਼ਾਂ ਬਾਰੇ ਸੋਚੋ। ਆਪਣੇ ਚੇਤਨ, ਤਾਰਕਿਕ ਮਨ ਵਿੱਚ ਇਹਨਾਂ ਨੂੰ ਪੂਰੀ ਤਰ੍ਹਾਂ ਸਵੀਕਾਰ ਕਰੋ। ਇਹਨਾਂ ਅਦਭੁਤ ਵਿਚਾਰ ਬੀਜਾਂ ਨੂੰ ਆਪਣੇ ਮਸਤਿਸ਼ਕ ਦੇ ਬਗੀਚੇ ਵਿੱਚ ਬੀਜਦੇ ਰਹੋ। ਤੁਹਾਨੂੰ ਬਹੁਤ ਵਧੀਆ ਫਸਲ ਪ੍ਰਾਪਤ ਹੋਵੇਗੀ। ਜਦ ਤੁਹਾਡਾ ਮਸਤਿਸ਼ਕ ਸਹੀ ਤਰੀਕੇ ਨਾਲ ਸੋਚਦਾ ਹੈ, ਜਦੋਂ ਤੁਸੀਂ ਸੱਚਾਈ ਸਮਝ ਲੈਂਦੇ ਹੋ, ਜਦੋਂ ਤੁਹਾਡੇ ਅਵਚੇਤਨ ਮਨ ਤੱਕ ਪੁੱਜੇ ਵਿਚਾਰ ਸਿਰਜਣਾਤਮਕ, ਸਦਭਾਵਨਾ ਅਤੇ ਸ਼ਾਂਤੀਪੂਰਨ ਹੁੰਦੇ ਹਨ, ਤਾਂ ਤੁਹਾਡੇ ਅਵਚੇਤਨ ਦੀ ਜਾਦੂਈ ਕਾਰਜਕਾਰੀ ਸ਼ਕਤੀ ਪ੍ਰਤੀਕਿਰਿਆ ਕਰੇਗੀ। ਇਹ ਉਸ ਵਿਚਾਰ ਲਈ ਲੋੜੀਂਦੇ ਹਾਲਾਤ ਅਤੇ ਠੀਕ ਮਾਹੌਲ ਦੀ ਉਸਾਰੀ ਕਰ ਦੇਵੇਗੀ। ਆਪਣੀ ਵਿਚਾਰ ਪ੍ਰਕਿਰਿਆਵਾਂ ਨੂੰ ਕਾਬੂ ਕਰਨ ਤੋਂ ਬਾਅਦ ਤੁਸੀਂ ਕਿਸੇ ਵੀ ਸਮੱਸਿਆ ਜਾਂ ਮੁਸ਼ਕਲ ਵਿੱਚ ਆਪਣੇ ਅਵਚੇਤਨ ਮਨ ਦੀ ਸ਼ਕਤੀ ਦਾ ਪ੍ਰਯੋਗ ਕਰ ਸਕਦੇ ਹੋ। ਅਸਲ ਵਿੱਚ ਤੁਸੀਂ ਜਾਣਦੇ ਬੁੱਝਦੇ ਹੋਏ ਉਸ ਅਸੀਮ ਸ਼ਕਤੀ ਅਤੇ ਅਟੁੱਟ ਨਿਯਮਾਂ ਦੇ ਨਾਲ ਸਹਿਯੋਗ ਕਰ ਰਹੇ ਹੋ, ਜਿਹੜੇ ਸਾਰੀ ਚੀਜ਼ਾਂ ਉੱਤੇ ਲਾਗੂ ਹੁੰਦੇ ਹਨ।
ਆਪਣੇ ਚਾਰੇ ਪਾਸੇ ਦੇਖੋ, ਤੁਸੀਂ ਚਾਹੇ ਜਿੱਥੇ ਰਹਿੰਦੇ ਹੋਵੋ, ਤੁਹਾਡੀ ਸਮਾਜਿਕ ਸਥਿਤੀ ਭਾਵੇਂ ਜਿਹੋ-ਜਿਹੀ ਹੋਵੇ, ਤੁਸੀਂ ਦੇਖੋਗੇ ਕਿ ਜ਼ਿਆਦਾਤਰ ਲੋਕ ਬਾਹਰਲੀ ਦੁਨੀਆ ਵਿੱਚ ਜਿਉਂਦੇ ਹਨ। ਬਹਰਹਾਲ ਜ਼ਿਆਦਾ ਗਿਆਨੀ ਲੋਕ ਆਪਣੀ ਅੰਦਰਲੀ ਦੁਨੀਆ ਵਿੱਚ ਜਿਉਂਦੇ ਹਨ। ਉਹਨਾਂ ਨੂੰ ਇਹ ਅਹਿਸਾਸ ਹੈ, ਜਿਹੜਾ ਤੁਹਾਡਾ ਵੀ ਹੋਵੇਗਾ, ਕਿ ਅੰਦਰਲੀ ਦੁਨੀਆ ਤੋਂ ਹੀ ਬਾਹਰਲੀ ਦੁਨੀਆ ਉਤਪੰਨ ਹੁੰਦੀ ਹੈ। ਤੁਹਾਡੇ ਵਿਚਾਰ, ਭਾਵਨਾਵਾਂ ਅਤੇ ਸੁਪਨੇ ਤੁਹਾਡੇ ਅਨੁਭਵ ਦੇ ਜਨਕ ਹਨ। ਆਂਤਰਕ ਮਨ ਹੀ ਇੱਕਮਾਤਰ ਰਚਨਾਤਮਕ ਸ਼ਕਤੀ ਹੈ। ਬਾਹਰਲੇ ਸੰਸਾਰ ਵਿੱਚ ਤੁਹਾਨੂੰ ਜਿੰਨੀਆਂ ਵੀ ਚੀਜ਼ਾਂ ਮਿਲਦੀਆਂ ਹਨ, ਉਹ ਸਾਰੀਆਂ ਆਪਣੇ ਆਪਣੇ ਮਨ ਦੇ ਅੰਦਰੂਨੀ ਸੰਸਾਰ ਵਿੱਚ ਉਤਪੰਨ ਕੀਤੀਆਂ ਹੋਈਆਂ ਹਨ, ਭਾਵੇਂ ਤੁਸੀਂ ਇਹ ਕੰਮ ਚੇਤਨ ਤੌਰ 'ਤੇ ਕੀਤਾ ਹੋਵੇ ਜਾਂ ਅਚੇਤਨ ਤੌਰ 'ਤੇ। ਜਦ ਤੁਸੀਂ ਆਪਣੇ ਚੇਤਨ ਅਤੇ ਅਵਚੇਤਨ ਮਨ ਦੀ ਆਪਸੀ ਕਾਰਜ-ਵਿਧੀ ਦੇ ਬਾਰੇ ਸੱਚਾਈ ਜਾਣ ਲਵੋਗੇ ਤਾਂ ਤੁਸੀਂ ਜੀਵਨ ਦੀ ਕਾਇਆ-ਪਲਟ ਕਰਨ ਵਿੱਚ ਕਾਮਯਾਬ ਹੋ ਜਾਵੋਗੇ। ਜੇਕਰ ਤੁਸੀਂ ਬਾਹਰਲੀ ਸਥਿਤੀਆਂ ਨੂੰ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਕਾਰਨਾਂ ਨੂੰ ਬਦਲਣਾ ਹੋਵੇਗਾ। ਜ਼ਿਆਦਾਤਰ ਲੋਕ ਪਰਿਸਥਿਤੀਆਂ ਅਤੇ ਸਥਿਤੀਆਂ ਨਾਲ ਸੰਘਰਸ਼ ਕਰਕੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਨ। ਇਹ ਸਮਾਂ ਤੇ ਮਿਹਨਤ ਦੀ ਭਿਅੰਕਰ ਬਰਬਾਦੀ ਹੈ। ਉਹ ਇਹ ਨਹੀਂ ਦੇਖ ਪਾਉਂਦੇ ਕਿ ਇਹ ਸਥਿਤੀਆਂ ਅਤੇ ਹਾਲਾਤ ਕਿੰਨ੍ਹਾਂ ਕਾਰਨਾਂ ਤੋਂ ਉਤਪੰਨ ਹੋਏ ਹਨ। ਆਪਣੇ ਜੀਵਨ ਨਾਲ ਮਨ-ਮੁਟਾਵ, ਦੁਚਿੱਤੀ, ਘਾਟ ਅਤੇ ਸੀਮਾ ਨੂੰ ਦੂਰ ਕਰਨ ਲਈ ਤੁਹਾਨੂੰ
ਉਸਦੇ ਮੂਲ ਕਾਰਨ ਨੂੰ ਦੂਰ ਕਰਨਾ ਹੋਵੇਗਾ। ਕਾਰਨ ਇਹ ਉਹ ਤਰੀਕਾ ਹੈ, ਉਹ ਢੰਗ, ਜਿਸ ਨਾਲ ਤੁਸੀਂ ਇਸਨੂੰ ਭਰਦੇ ਹੋ। ਕਾਰਨਾਂ ਨੂੰ ਬਦਲ ਦਿਓ, ਨਤੀਜੇ ਆਪਣੇ ਆਪ ਬਦਲ। ਅਸੀਂ ਸਾਰੇ ਅਸੀਮ ਦੌਲਤ ਦੇ ਅਥਾਹ ਸਮੁੰਦਰ ਵਿੱਚ ਰਹਿੰਦੇ ਹਾਂ। ਤੁਹਾਡਾ ਅਵਚੇਤਨ ਮਨ ਤੁਹਾਡੇ ਚੇਤਨ ਵਿਚਾਰਾਂ ਪ੍ਰਤੀ ਬੜਾ ਸੰਵੇਦਨਸ਼ੀਲ ਹੁੰਦਾ ਹੈ। ਇਹ ਚੇਤਨ ਵਿਚਾਰ ਸਾਂਚੇ ਵਾਂਗ ਕੰਮ ਕਰਦੇ ਹਨ, ਜਿਨ੍ਹਾਂ ਵਿੱਚੋਂ ਤੁਹਾਡੇ ਅਵਚੇਤਨ ਦਾ ਅਸੀਮ ਗਿਆਨ, ਬੁੱਧੀ, ਜੀਵਨ ਸ਼ਕਤੀ ਅਤੇ ਊਰਜਾ ਪ੍ਰਵਾਹਿਤ ਹੁੰਦੀ ਹੈ। ਜੇਕਰ ਤੁਸੀਂ ਸਾਂਚੇ ਨੂੰ ਜ਼ਿਆਦਾ ਸਕਾਰਾਤਮਕ ਬਣਾ ਦਿਓ ਤਾਂ ਤੁਹਾਨੂੰ ਇਸ ਅਸੀਮ ਊਰਜਾ ਤੋਂ ਜ਼ਿਆਦਾ ਮੁਨਾਫ਼ਾ ਮਿਲ ਸਕਦਾ ਹੈ। ਇਸ ਪੁਸਤਕ ਦਾ ਹਰ ਅਧਿਆਇ ਸੱਚੇ ਤੇ ਪ੍ਰਸੰਗਕ ਉਦਾਹਰਣ ਦੇ ਕੇ ਦੱਸਦਾ ਹੈ ਕਿ ਤੁਸੀਂ ਅਵਚੇਤਨ ਮਨ ਦੇ ਨਿਯਮਾਂ ਨੂੰ ਕਿਸ ਤਰ੍ਹਾਂ ਲਾਗੂ ਕਰ ਸਕਦੇ ਹੋ। ਜਦ ਤੁਸੀਂ ਇਹਨਾਂ ਤਕਨੀਕਾਂ ਦਾ ਪ੍ਰਯੋਗ ਕਰਨਾ ਸਿੱਖ ਲਵੋਗੇ ਤਾਂ ਤੁਸੀਂ ਗਰੀਬੀ ਦੀ ਬਜਾਏ ਅਮੀਰੀ, ਅੰਧ-ਵਿਸ਼ਵਾਸ ਅਤੇ ਅਗਿਆਨ ਦੀ ਬਜਾਏ ਬੁੱਧੀਮਾਨੀ, ਆਂਤਰਕ ਸੰਘਰਸ਼ ਦੇ ਬਜਾਏ ਸ਼ਾਂਤੀ, ਅਸਫਲਤਾ ਦੀ ਥਾਂ ਸਫਲਤਾ, ਦੁੱਖ ਦੀ ਜਗ੍ਹਾ ਖੁਸ਼ੀ, ਹਨੇਰੇ ਦੀ ਥਾਂ ਪ੍ਰਕਾਸ਼, ਮਤਭੇਦ ਦੀ ਥਾਂ ਸਦਭਾਵ, ਡਰ ਦੀ ਬਜਾਏ ਆਤਮ-ਵਿਸ਼ਵਾਸ ਅਤੇ ਆਸਥਾ ਦਾ ਅਨੁਭਵ ਕਰਨ ਲੱਗੋਗੇ। ਕੀ ਇਹਨਾਂ ਤੋਂ ਅਦਭੁਤ ਵਰਦਾਨ ਹੋ ਸਕਦੇ ਹਨ? ਜ਼ਿਆਦਾਤਰ ਮਹਾਨ ਵਿਗਿਆਨਕਾਂ, ਕਲਾਕਾਰਾਂ, ਕਵੀਆਂ, ਗਾਇਕਾਂ, ਲੇਖਕਾਂ ਅਤੇ ਆਵਿਸ਼ਕਾਰਕਾਂ ਨੂੰ ਚੇਤਨ ਅਤੇ ਅਵਚੇਤਨ ਮਨ ਦੀ ਕਾਰਜਵਿਧੀ ਦੀ ਡੂੰਘੀ ਸਮਝ ਸੀ। ਇਸੇ ਕਰਕੇ ਉਹਨਾਂ ਨੂੰ ਆਪਣੇ ਨਿਸ਼ਾਨੇ ਹਾਸਲ ਕਰਨ ਦੀ ਸ਼ਕਤੀ ਮਿਲੀ।
ਇੱਕ ਵਾਰ ਮਹਾਨ ਆਪੇਰਾ ਗਾਇਕ ਐਨਰਿਕੋ ਕੁਰੇਸੋ ਸਟੇਜ ਉੱਤੇ ਜਾਣ ਤੋਂ ਘਬਰਾ ਰਹੇ ਸਨ। ਡਰ ਦੇ ਮਾਰੇ ਉਹਨਾਂ ਦੇ ਸੰਘ ਦੀ ਮਾਸਪੇਸ਼ੀਆਂ ਆਕੜ ਗਈਆਂ। ਇੰਜ ਲੱਗ ਰਿਹਾ ਸੀ ਜਿਵੇਂ ਉਹਨਾਂ ਦੇ ਵਾਕ-ਤੰਤੂਆਂ ਨੂੰ ਲਕਵਾ ਮਾਰ ਗਿਆ ਹੋਵੇ ਅਤੇ ਉਹ ਬੇਕਾਰ ਹੋ ਗਏ ਹੋਣ। ਉਹ ਸਟੇਜ ਦੇ ਪਿੱਛੇ ਗਾਇਕ ਦੀ ਪੋਸ਼ਾਕ ਪਾ ਕੇ ਖੜ੍ਹੇ ਹੋਏ ਸਨ। ਉਹਨਾਂ ਦੇ ਚਿਹਰੇ ਉੱਪਰ ਪਸੀਨਾ ਵਗ ਰਿਹਾ ਸੀ। ਕੁਝ ਹੀ ਪਲਾਂ ਬਾਅਦ ਉਹਨਾਂ ਨੂੰ ਹਜ਼ਾਰਾਂ ਪ੍ਰਸ਼ੰਸਕਾਂ ਦੀ ਭੀੜ ਦੇ ਸਾਹਮਣੇ ਸਟੇਜ ਉੱਤੇ ਜਾ ਕੇ ਗਾਣਾ ਸੀ। ਕੰਬਦਿਆਂ ਹੋਇਆਂ ਉਹਨਾਂ ਨੇ ਕਿਹਾ, "ਮੈਂ ਗਾ ਨਹੀਂ ਸਕਦਾ। ਸਾਰੇ ਲੋਕ ਮੇਰੇ ਉੱਤੇ ਹੱਸਣਗੇ। ਮੇਰਾ ਕੈਰੀਅਰ ਖ਼ਤਮ ਹੋ ਗਿਆ।"
ਉਹ ਆਪਣੇ ਡਰੈਸਿੰਗ ਰੂਮ ਵਿੱਚ ਜਾਣ ਲਈ ਮੁੜੇ, ਤਦੋਂ ਅਚਨਚੇਤ ਹੀ ਉਹ ਰੁਕ ਕੇ ਚੀਖੇ, "ਨਿੱਕਾ ਮੈਂ ਮੇਰੇ ਅੰਦਰ ਦੇ ਵੱਡੇ ਮੈਂ ਦਾ ਸੰਘ ਘੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ।" ਉਹ ਦੁਬਾਰਾ ਸਟੇਜ ਵੱਲ ਮੁੜੇ ਅਤੇ ਤਣ ਕੇ ਖੜ੍ਹੇ ਹੋ ਗਏ। ਉਹਨਾਂ ਨੇ ਨਿੱਕੇ ਮੈਂ ਨੂੰ ਆਦੇਸ਼ ਦਿੱਤਾ, "ਬਾਹਰ ਨਿਕਲ ਜਾਓ, ਵੱਡਾ ਮੈਂ ਗਾਣਾ ਚਾਹੁੰਦਾ ਹਾਂ।" ਵੱਡੇ ਮੈਂ ਤੋਂ ਕੁਰੇਸੋ ਦਾ ਮਤਲਬ ਆਪਣੇ ਅਵਚੇਤਨ ਮਨ ਦੀ ਅਸੀਮ ਸ਼ਕਤੀਆਂ ਅਤੇ ਬੁੱਧੀ ਨਾਲ ਸੀ। ਉਹ ਚੀਖਣ ਲੱਗੇ, "ਬਾਹਰ ਨਿਕਲ ਜਾਓ, ਬਾਹਰ ਨਿਕਲ ਜਾਓ, ਵੱਡਾ ਮੈਂ ਗਾਣ ਵਾਲਾ ਹੈ।" ਅਵਚੇਤਨ ਮਨ ਨੇ ਪ੍ਰਤੀਕਿਰਿਆ ਕਰਦਿਆਂ ਉਹਨਾਂ ਦੇ ਅੰਦਰ ਅਸੀਮ ਸ਼ਕਤੀਆਂ ਨੂੰ ਮੁਕਤ ਕਰ ਦਿੱਤਾ। ਸਮਾਂ ਆਉਣ 'ਤੇ ਉਹ ਸਟੇਜ ਉੱਤੇ ਗਏ ਅਤੇ ਉਹਨਾਂ ਨੇ ਸ਼ਾਨਦਾਰ ਢੰਗ ਨਾਲ ਗਾਇਆ, ਜਿਸ ਨਾਲ ਸਰੋਤੇ ਮੰਤਰ-ਮੁਗਧ ਹੋ ਗਏ। ਤੁਸੀਂ ਹੁਣ ਤਾਈਂ ਜੋ ਸਿੱਖਿਆ ਹੈ, ਉਸ ਨਾਲ ਤੁਸੀਂ ਸਮਝ ਸਕਦੇ ਹੋ ਕਿ ਕੁਰੇਸੋ ਮਸਤਿਸ਼ਕ ਦੇ ਦੋ ਸਤਰਾਂ ਨੂੰ ਸਮਝਦੇ ਸੀ, ਚੇਤਨ ਜਾਂ ਤਾਰਕਿਕ ਸਤਰ ਅਤੇ ਅਵਚੇਤਨ ਜਾਂ ਅਤਾਰਕਿਕ ਸਤਰ। ਤੁਹਾਡਾ ਅਵਚੇਤਨ ਮਨ ਪ੍ਰਤੀਕਿਰਿਆਸ਼ੀਲ ਹੈ। ਇਹ ਤੁਹਾਡੇ ਵਿਚਾਰਾਂ ਦੀ ਪ੍ਰਕਿਰਤੀ ਦੇ ਅਨੁਰੂਪ ਪ੍ਰਤੀਕਿਰਿਆ ਕਰਦਾ ਹੈ। ਜਦੋਂ ਤੁਹਾਡਾ ਚੇਤਨ ਮਨ ਡਰ, ਚਿੰਤਾ ਅਤੇ ਤਣਾਅ ਨਾਲ ਭਰਿਆ ਹੁੰਦਾ ਹੈ, ਤਾਂ ਤੁਹਾਡੇ ਅਵਚੇਤਨ ਮਨ, ਵੱਡੇ ਮੈਂ ਵਿੱਚ ਨਕਾਰਾਤਮਕ ਭਾਵ ਪ੍ਰਵਾਹਿਤ ਹੋਣ ਲੱਗਦੇ ਹਨ। ਇਹ ਨਕਾਰਾਤਮਕ ਭਾਵ ਚੇਤਨ ਮਨ ਵਿੱਚ ਦਹਿਸ਼ਤ, ਦੁਚਿੱਤੀ ਅਤੇ ਨਿਰਾਸ਼ਾ ਭਰ ਦਿੰਦੇ ਹਨ। ਜਦੋਂ ਤੁਹਾਡੇ ਨਾਲ ਇਸ ਤਰ੍ਹਾਂ ਹੋਵੇ ਤਾਂ ਤੁਸੀਂ ਵੀ ਮਹਾਨ ਕੁਰੇਸ਼ੋ ਦੇ ਉਦਾਹਰਣ 'ਤੇ ਅਮਲ ਕਰ ਸਕਦੇ ਹੋ। ਤੁਸੀਂ ਦ੍ਰਿੜਤਾ ਅਤੇ ਪੂਰੇ ਅਧਿਕਾਰ ਨਾਲ ਆਪਣੇ ਵਧੀਆ ਡੂੰਘੇ ਮਨ ਵਿੱਚ ਉਤਪੰਨ ਅਤਾਰਕਿਕ ਭਾਵਾਂ ਨੂੰ ਕਹਿ ਸਕਦੇ ਹੋ, "ਚੁੱਪ ਰਹੋ, ਸ਼ਾਂਤ ਹੋ ਜਾਓ, ਮੈਂ ਕਾਬੂ ਵਿੱਚ ਹਾਂ, ਤੁਹਾਨੂੰ ਮੇਰੇ ਹੁਕਮਾਂ ਦੀ ਪਾਲਣਾ ਕਰਨੀ ਹੋਵੇਗੀ, ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰਨ ਲਈ ਮਜਬੂਰ ਹੋ, ਤੁਸੀਂ ਉੱਥੇ ਦਖ਼ਲ ਨਹੀਂ ਦੇ ਸਕਦੇ ਜਿੱਥੇ ਤੁਹਾਡਾ ਖੇਤਰ ਨਹੀਂ ਹੈ।" ਜਦੋਂ ਤੁਸੀਂ ਆਪਣੇ ਵਧੀਆ ਡੂੰਘੇ ਸਰੂਪ ਦੀ ਅਤਾਰਕਿਕ ਭਾਵਨਾਵਾਂ ਨੂੰ ਦ੍ਰਿੜਤਾ ਅਤੇ ਅਧਿਕਾਰ ਨਾਲ ਇਹ ਬੋਲੋਗੇ, ਤਾਂ ਨਤੀਜਾ ਦੇਖ ਕੇ ਤੁਸੀਂ ਕੀਲੇ ਜਾਵੋਗੇ। ਤੁਹਾਡਾ ਮਨ ਸ਼ਾਂਤੀ ਅਤੇ ਸਦਭਾਵ ਨਾਲ ਭਰ ਜਾਵੇਗਾ। ਅਵਚੇਤਨ ਮਨ ਚੇਤਨ ਮਨ ਦੇ ਅਧੀਨ ਰਹਿੰਦਾ ਹੈ, ਇਸ ਲਈ ਇਸ ਨੂੰ ਅਵਚੇਤਨ ਕਿਹਾ ਜਾਂਦਾ ਹੈ। ਕਾਰਜ ਵਿਧੀ ਦਾ ਵੱਡਾ ਅੰਤਰ। ਚੇਤਨ ਮਨ ਸਮੁੰਦਰੀ ਜਹਾਜ਼ ਦਾ ਕਪਤਾਨ ਹੈ। ਉਹ ਜਹਾਜ਼ ਨੂੰ ਦਿਸ਼ਾ ਦਿੰਦਾ ਹੈ। ਉਹ ਇੰਜਣ ਰੂਮ ਦੇ ਲੋਕਾਂ ਨੂੰ ਆਦੇਸ਼ ਦਿੰਦਾ ਹੈ, ਤਾਂ ਹੀ ਉਹ ਬਾਇਲਰ, ਯੰਤਰਾਂ ਅਤੇ ਬਾਕੀ ਉਪਕਰਨਾਂ ਨੂੰ ਕਾਬੂ ਵਿੱਚ ਕਰਦੇ ਹਨ। ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਉਹ ਕਿੱਥੇ ਜਾ ਰਹੇ ਹਨ, ਉਹ ਤਾਂ ਸਿਰਫ਼ ਕਪਤਾਨ ਦੇ ਆਦੇਸ਼ ਦਾ ਪਾਲਣ ਕਰਦੇ ਹਨ। ਜੇਕਰ ਕਪਤਾਨ ਕੰਪਾਸ ਅਤੇ ਬਾਕੀ ਯੰਤਰਾਂ ਦੇ ਆਧਾਰ 'ਤੇ ਗਲਤ ਜਾਂ ਦੋਸ਼ਪੂਰਨ ਹੁਕਮ ਜਾਰੀ ਕਰ ਦੇਵੇ ਤਾਂ ਜਹਾਜ਼ ਚੱਟਾਨਾਂ ਨਾਲ ਟਕਰਾ ਸਕਦਾ ਹੈ। ਇੰਜਣ ਰੂਮ ਦੇ ਲੋਕ ਕਪਤਾਨ ਦੇ ਆਦੇਸ਼ਾਂ ਦਾ ਪਾਲਣ ਕਰਨ ਲਈ ਮਜਬੂਰ ਹਨ, ਕਿਉਂਕਿ ਉਹ ਬੌਸ ਹੈ, ਕਿਉਂਕਿ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉਹ ਕੀ ਕਰ ਰਿਹਾ ਹੈ। ਇਸ ਲਈ ਇੰਜਣ ਰੂਮ ਦੇ ਲੋਕ ਕਪਤਾਨ ਨਾਲ ਬਹਿਸ ਨਹੀਂ ਕਰਦੇ ਜਾਂ ਪਲਟ ਕੇ ਕੁਝ ਨਹੀਂ ਕਹਿੰਦੇ। ਉਹ ਤਾਂ ਬਸ ਚੁੱਪਚਾਪ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹਨ। ਕਪਤਾਨ ਆਪਣੇ ਜਹਾਜ਼ ਦਾ ਮਾਲਕ ਹੁੰਦਾ ਹੈ ਅਤੇ ਬਾਕੀ ਲੋਕ ਉਸ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹਨ। ਇਸੇ ਤਰ੍ਹਾਂ ਤੁਹਾਡਾ ਚੇਤਨ ਮਨ ਤੁਹਾਡੇ ਜਹਾਜ਼ ਦਾ ਕਪਤਾਨ ਅਤੇ ਮਾਲਕ ਹੁੰਦਾ ਹੈ। ਤੁਹਾਡਾ ਸਰੀਰ, ਤੁਹਾਡਾ ਆਸਾ-ਪਾਸਾ, ਤੁਹਾਡੇ ਨਾਲ ਜੁੜੇ ਸਾਰੇ ਮਾਮਲਿਆਂ ਦਾ। ਚੇਤਨ ਮਨ ਤੁਹਾਡੇ ਵਿਸ਼ਵਾਸ ਅਤੇ ਅਨੁਮਾਨਾਂ ਦੇ ਆਧਾਰ 'ਤੇ ਆਦੇਸ਼ ਦਿੰਦਾ ਹੈ ਅਤੇ ਤੁਹਾਡਾ ਅਵਚੇਤਨ ਮਨ ਚੁੱਪਚਾਪ ਉਹਨਾਂ ਆਦੇਸ਼ਾਂ ਨੂੰ ਮੰਨ ਲੈਂਦਾ ਹੈ। ਇਹ ਆਦੇਸ਼ ਉੱਤੇ ਸਵਾਲ ਨਹੀਂ ਕਰਦਾ ਜਾਂ ਇਹ ਨਹੀਂ ਪੁੱਛ ਸਕਦਾ ਕਿ ਉਹ ਕਿਸ ਆਧਾਰ 'ਤੇ ਦਿੱਤੇ ਜਾ ਰਹੇ ਹਨ। ਜੇਕਰ ਤੁਸੀਂ ਆਪਣੇ ਆਪ ਨੂੰ ਵਾਰ-ਵਾਰ ਕਹੋ, ਮੇਰੇ ਕੋਲ ਇਸ ਚੀਜ਼ ਨੂੰ ਖਰੀਦਣ ਦੇ ਲਈ ਪੈਸੇ ਨਹੀਂ ਹਨ, ਤਾਂ ਤੁਹਾਡਾ ਅਵਚੇਤਨ ਮਨ ਤੁਹਾਡੀ ਗੱਲ ਨੂੰ ਮੰਨ ਲੈਂਦਾ ਹੈ। ਉਹ ਇਹ ਸੁਨਿਸ਼ਚਿਤ ਕਰ ਦਿੰਦਾ ਹੈ ਕਿ ਤੁਹਾਡੇ ਕੋਲ ਤੁਹਾਡੀ ਮਨਭਾਉਂਦੀ ਚੀਜ਼ ਖਰੀਦਣ ਲਈ ਕਦੇ ਪੈਸੇ ਨਾ ਹੋਣ। ਜਦੋਂ ਤਾਈਂ ਤੁਸੀਂ ਇਹ ਕਹਿੰਦੇ ਰਹੋਗੇ, ਮੇਰੇ ਕੋਲ ਉਸ ਕਾਰ, ਛੁੱਟੀਆਂ, ਉਸ ਘਰ ਲਈ ਪੈਸੇ ਨਹੀਂ ਹਨ, ਤਦੋਂ ਤੱਕ ਤੁਹਾਡਾ ਅਵਚੇਤਨ ਮਨ ਤੁਹਾਡੇ ਆਦੇਸ਼ਾਂ ਦੀ ਪਾਲਣਾ ਕਰਦਾ ਰਹੇਗਾ। ਤੁਸੀਂ ਜੀਵਨ ਵਿੱਚ ਇਹਨਾਂ ਚੀਜ਼ਾਂ ਨੂੰ ਕਦੇ ਵੀ ਖਰੀਦ ਨਹੀਂ ਪਾਓਗੇ। ਤੁਸੀਂ ਸੋਚੋਗੇ ਕਿ ਉਹ ਇਹੋ ਜਿਹੇ ਹਾਲਤਾਂ ਕਾਰਨ ਇਹ ਹੋਇਆ ਹੈ। ਤੁਹਾਨੂੰ ਇਹ ਲੱਗੇਗਾ ਹੀ ਨਹੀਂ ਕਿ ਤੁਹਾਡੇ ਆਪਣੇ ਨਕਾਰਾਤਮਕ ਵਿਚਾਰਾਂ ਕਾਰਨ ਇਹ ਹਾਲਾਤ ਤੁਸੀਂ ਆਪ ਬਣਾਏ ਹਨ। ਪਿਛਲੇ ਕ੍ਰਿਸਮਸ ਈਵ ਉੱਤੇ ਨੀਨਾ ਡਬਲਿਊ ਨਾਂ ਦੀ ਇੱਕ ਕੁੜੀ, ਜਿਹੜੀ ਦੱਖਣੀ ਕੈਲੀਫੋਰਨੀਆ ਯੂਨੀਵਰਸਿਟੀ ਦੀ ਵਿਦਿਆਰਥਣ ਹੈ, ਬੈਵਰਲੀ ਹਿਲਜ਼ ਦੇ ਇੱਕ ਬਿਹਤਰੀਨ ਸ਼ਾਪਿੰਗ ਇਲਾਕੇ ਤੋਂ ਗੁਜ਼ਰ ਰਹੀ ਸੀ। ਉਸ ਦੇ ਮਨ ਵਿੱਚ ਤਾਂਘ ਸੀ। ਉਹ ਬਫੇਲੋ, ਨਿਊਯਾਰਕ ਵਿੱਚ ਆਪਣੇ ਪਰਿਵਾਰ ਨਾਲ ਛੁੱਟੀਆਂ ਮਨਾਉਣ ਜਾਣ ਵਾਲੀ ਸੀ। ਜਦੋਂ ਨੀਨਾ ਇੱਕ ਦੁਕਾਨ ਦੇ ਕੋਲੋਂ ਲੰਘੀ ਤਾਂ ਉਸ ਦੀ ਨਜ਼ਰ ਡਿਸਪਲੇ ਵਿੰਡੋ 'ਤੇ ਰੱਖੇ ਹੋਏ ਇੱਕ ਸੁੰਦਰ ਸਪੈਨਿਸ਼ ਲੈਦਰ ਬੈਗ ਉੱਤੇ ਪਈ। ਉਸਨੇ ਉਸ ਨੂੰ ਹਸਰਤ ਭਰੀ ਨਜ਼ਰ ਨਾਲ ਤੱਕਿਆ। ਫਿਰ ਮੁੱਲ ਦੇਖਦੇ ਸਾਰ ਹੀ ਉਸਦੇ ਮੂੰਹੋਂ ਆਹ ਨਿਕਲ ਗਈ। ਉਹ ਆਪਣੇ ਆਪ ਨੂੰ ਕਹਿਣ ਵਾਲੀ ਸੀ, ਮੈਂ ਇੰਨਾ ਮਹਿੰਗਾ ਬੈਗ ਕਦੇ ਖਰੀਦ ਨਹੀਂ ਪਾਵਾਂਗੀ।
ਉਸ ਵੇਲੇ ਉਸ ਨੂੰ ਮੇਰੇ ਲੈਕਚਰ ਦਾ ਇਹ ਵਾਕ ਯਾਦ ਆਇਆ, "ਕਦੇ ਵੀ ਕਿਸੇ ਨਕਾਰਾਤਮਕ ਵਾਕ ਨੂੰ ਪੂਰਾ ਨਾ ਹੋਣ ਦਿਓ। ਇਸ ਨੂੰ ਇੱਕਦਮ ਉਲਟਾ ਕੇ ਸਕਾਰਾਤਮਕ ਕਰ ਦਿਓ ਅਤੇ ਤੁਹਾਡੇ ਜੀਵਨ ਵਿੱਚ ਚਮਤਕਾਰ ਹੋ ਜਾਵੇਗਾ।" ਕੱਚ ਦੇ ਪਾਰ ਪਏ ਬੈਗ ਨੂੰ ਘੂਰਦਿਆਂ ਉਸਨੇ ਕਿਹਾ, "ਇਹ ਬੈਗ ਮੇਰਾ ਹੈ। ਇਹ ਵਿਕਰੀ ਲਈ ਹੈ। ਮੈਂ ਮਾਨਸਿਕ ਤੌਰ 'ਤੇ ਸਵੀਕਾਰ ਕਰਦੀ ਹਾਂ ਕਿ ਇਹ ਮੈਨੂੰ ਮਿਲੇਗਾ ਅਤੇ ਮੇਰਾ ਅਵਚੇਤਨ ਮਨ ਇਹ ਸੁਨਿਸ਼ਚਿਤ ਕਰੇਗਾ ਕਿ ਇਹ ਮੈਨੂੰ ਮਿਲ ਜਾਵੇ।" ਉਸੇ ਸ਼ਾਮ ਨੂੰ ਨੀਨਾ ਆਪਣੇ ਮੰਗੇਤਰ ਨੂੰ ਡਿਨਰ ਉੱਤੇ ਮਿਲੀ। ਉਹ ਰੈਪਰ ਵਿੱਚ ਵਲੇਟਿਆ ਇੱਕ ਸੋਹਣਾ ਤੋਹਫ਼ਾ ਲਿਆਇਆ ਸੀ। ਸਾਹ ਰੋਕ ਕੇ ਨੀਨਾ ਨੇ ਉਸ ਨੂੰ ਖੋਲ੍ਹਿਆ। ਉੱਥੇ ਉਹੀ ਲੈਦਰ ਬੈਗ ਸੀ, ਜਿਸ ਨੂੰ ਉਸਨੇ ਦੁਪਹਿਰ ਨੂੰ ਦੇਖਿਆ ਸੀ, ਆਪਣਾ ਮੰਨ ਲਿਆ ਸੀ। ਉਸਨੇ ਆਪਣੇ ਮਨ ਨੂੰ ਉਮੀਦ ਨਾਲ ਭਰ ਲਿਆ ਸੀ। ਇਸ ਤਰ੍ਹਾਂ ਉਸਨੇ ਇਸ ਮਾਮਲੇ ਨੂੰ ਵਧੀਆ ਡੂੰਘੇ ਮਨ ਭਾਵ ਅਵਚੇਤਨ ਮਨ ਵਿੱਚ ਪਹੁੰਚਾ ਦਿੱਤਾ ਸੀ, ਜਿਸਦੇ ਕੋਲ ਉਪਲਬਧੀ ਦੀ ਸ਼ਕਤੀ ਹੈ। ਬਾਅਦ ਵਿੱਚ ਨੀਨਾ ਨੇ ਮੈਨੂੰ ਦੱਸਿਆ, "ਮੇਰੇ ਕੋਲ ਉਸ ਬੈਗ ਨੂੰ ਖਰੀਦਣ ਜੋਗੇ ਪੈਸੇ ਨਹੀਂ ਸਨ, ਲੇਕਿਨ ਇਸਦੇ ਬਾਵਜੂਦ ਇਹ ਮੈਨੂੰ ਮਿਲ ਗਿਆ। ਹੁਣ ਮੈਂ ਜਾਣ ਗਈ ਹਾਂ ਕਿ ਮੈਨੂੰ ਧਨ ਅਤੇ ਬਾਕੀ ਚੀਜ਼ਾਂ ਕਿੱਥੋਂ ਮਿਲਣਗੀਆਂ। ਉਹ ਸਾਰਾ ਕੁਝ ਮੈਨੂੰ ਆਪਣੇ ਅੰਦਰਲੇ ਸਦੀਵੀ ਖਜ਼ਾਨੇ ਤੋਂ ਮਿਲੇਗਾ।" ਹਾਂਜੀ, ਅੱਜ ਲਈ ਇੰਨਾ ਕਾਫੀ। ਧੰਨਵਾਦ।